ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਵਾਰ ਫੇਰ ਅਸੀਂ ਮਿਸਟਰ subhash goyal ਹੋਰਾਂ ਦੇ ਕੋਲ ਆਏ ਹਾਂ, vardhan ayurvedic center, ਜਿੱਥੇ ਤੁਹਾਡੀ ਹਰ ਬਿਮਾਰੀ ਦਾ ਇਲਾਜ ayurvedic ਤਰੀਕੇ ਦੇ ਨਾਲ ਕੀਤਾ ਜਾਂਦਾ ਹੈ, ਸ਼ੁੱਧ ਤੇ ayurvedic ਦਵਾਈਆਂ ਦੇ ਨਾਲ ਕੀਤਾ ਜਾਂਦਾ ਹੈ। ਤੇ ਅੱਜ ਦਾ ਵਿਸ਼ਾ ਵੀ ਬੜਾ ਗੰਭੀਰ ਆ, ਹਰ ਘਰ ਦੀ ਸਮੱਸਿਆ ਹੈ, ਜਿਹਦੇ ਉੱਤੇ ਆਪਾਂ ਅੱਜ ਚਰਚਾ ਕਰਾਂਗੇ, ਉਹ ਹੈ ਮੋਟਾਪਾ, ਫੈਟੀ ਲਿਵਰ ਤੇ ਉਹਦੇ ਨਾਲ ਲੱਗਣ ਵਾਲੇ ਹੋਰ ਰੋਗ। ਸਭ ਤੋਂ ਪਹਿਲਾਂ subhash goyal ਜੀ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਲੋਕ ਆਪਣਾ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਤੁਹਾਡੀਆਂ ਸਲਾਹਾਂ ਦੇ ਨਾਲ ਸਾਡੇ ਦਰਸ਼ਕਾਂ ਨੇ ਆਪਣੇ ਮੋਟਾਪੇ ਦੇ ਉੱਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ ਹੈ। ਤੁਹਾਡੇ ਵੱਲੋਂ ਦੱਸੇ ਗਏ ਪਰਹੇਜ਼, ਤੁਹਾਡੇ ਵੱਲੋਂ ਦੱਸੀਆਂ ਗਈਆਂ ayurvedic ਦਵਾਈਆਂ ਤੇ ਖਾਸ ਤੌਰ ਦੇ ਉੱਤੇ ਇੱਕ ਨਾਯਾਬ ਤੋਹਫਾ ਜਿਹੜਾ ਤੁਸੀਂ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਤਿਆਰ ਕੀਤਾ ਹੈ, ਗੁਲੂ ਗੁਲੂ। ਗੋਲੂ ਮੋਲੂ ਜੇ ਲੋਕ ਹੁੰਦੇ ਨੇ, ਆਪਾਂ ਜਿਹੜਾ ਮੋਟਾ ਜਿਹਾ ਭਾਰਾ ਹੁੰਦਾ ਉਹਨੂੰ ਗੋਲੂ ਮੋਲੂ ਕਹਿ ਦਿੰਦੇ ਆ, ਪਰ ਤੁਸੀਂ ਉਹਨੂੰ ਗੋਲੂ ਮੋਲੂ ਤੋਂ ਗੁੱਲੂ ਗੁੱਲੂ ਦੇ ਕੇ ਤੇ ਪੂਰਾ ਫਿੱਟ ਕਰ ਦਿੱਤਾ ਹੈ, ਕਿਉਂਕਿ ਮੋਟਾਪਾ ਕਈ ਬਿਮਾਰੀਆਂ ਦੀ ਜੜ੍ਹ ਵੀ ਹੁੰਦਾ ਹੈ। ਤਾਂ ਇਹ ਕਾਫੀ ਚਰਚਾ ਦੇ ਵਿੱਚ ਹੈ ਤੁਹਾਡਾ ਇਹ ਪ੍ਰੋਡਕਟ ਤੇ ਡਿਮਾਂਡ ਵੀ ਲਗਾਤਾਰ ਵੱਧ ਰਹੀ ਹੈ। ਪਰ ਕਈ ਲੋਕ ਹੁਣ ਫਿੱਟ ਹੋ ਗਏ ਨੇ ਤੇ ਹੋਰ ਫਿੱਟ ਹੋਣਾ ਚਾਹੁੰਦੇ ਨੇ। ਤੁਹਾਡੇ ਕੋਲ ਹੁਣ ਕੀ ਨਵੀਂ ਅਮੈਂਡਮੈਂਟ ਆਈ ਹੈ ਜਿਹਦੇ ਨਾਲ ਹੋਰ ਵੀ ਫਿਟਨੈਸ ਆ ਸਕਦੀ ਹੈ?
ਇਹ ਨਾ ਬਹੁਤ ਵਧੀਆ ਗੱਲ ਹੈ ਧਰਮਿੰਦਰ ਜੀ, ਆਪਾਂ ਨੂੰ ਬਾਰ-ਬਾਰ ਇੱਕ ਗੱਲ ਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਲੋਕੀ ਆਪਣੇ ਕੋਲੇ ਆਉਂਦੇ ਆ, ਆਪਣੇ ਭੈਣ ਭਰਾ ਨੇ ਸਾਰੇ।
ਬਿਲਕੁਲ
ਕਈ ਵਾਰੀ ਕੀ ਹੁੰਦਾ, ਇੱਕ ਚੀਜ਼ ਮੈਂ ਪੱਕੀ ਤੁਹਾਨੂੰ ਦੱਸ ਦਿੰਦਾ ਕਿ ਸਾਡੇ ਜਿਹੜੇ ਮੈਡੀਸਿਨਸ ਦੇ ਰਿਜ਼ਲਟ ਆ, ਉਹ ਤਕਰੀਬਨ ਸੱਤਰ ਪਰਸੈਂਟ ਤੇ ਹੈਗੇ ਹੀ ਆ।
ਜੀ, ਹੂੰ
ਜੇ ਮਤਲਬ ਕਹਿ ਲਓ ਕਿ ਇੱਕ ਪੇਸ਼ੈਂਟ ਮੇਰੇ ਕੋਲ ਆਇਆ, ਉਹ ਕਹਿੰਦਾ ਜੀ ਮੇਰਾ ਦਸ ਕਿੱਲੋ ਵਜ਼ਨ ਘਟਣਾ ਚਾਹੀਦਾ, ਤੇ ਦਸ ਨਹੀਂ ਘਟੂਗਾ, ਛੇ ਸੱਤ ਕਿੱਲੋ ਘਟੂਗਾ।
ਜੀ, ਹੂੰ
ਪਰ ਕਈ ਲੋਕੀ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਬਹੁਤ ਜ਼ਿਆਦਾ ਸ਼ਿੱਦਤ ਦੇ ਨਾਲ ਵਿਚਾਰੇ ਟਰੀਟਮੈਂਟ ਵੀ ਕਰਦੇ ਆ, ਦਵਾਈ ਵੀ ਖਾਂਦੇ ਆ ਔਰ ਹਰ ਚੀਜ਼ ਦਾ ਪਰਹੇਜ਼ ਵੀ ਕਰਦੇ ਆ, ਸਭ ਕੁਝ ਕਰਦੇ ਆ, ਕਈ ਵਾਰੀ ਉਹਨਾਂ ਦਾ weight ਨਹੀਂ ਘਟਦਾ।
ਜੀ, ਹੂੰ ਹੂੰ ਜੀ,
ਉਹਦੇ ਕਈ ਰੀਜ਼ਨ ਹੁੰਦੇ ਆ, ਉਹਦੇ 'ਤੇ ਕੰਮ ਕੀਤਾ ਗਿਆ ਜੀ ਹੁਣ, ਕਿਉਂਕਿ ਮੇਰੇ ਪੇਸ਼ੈਂਟ ਜਿੰਨੇ ਵੀ ਆਉਣ ਵਾਲੇ ਆ ਸਾਡੇ ਕਲੀਨਿਕ 'ਤੇ, ਉਹ ਤਕਰੀਬਨ ਸਕੇ ਭੈਣ ਭਾਈ ਦੀ ਫੀਲਿੰਗ ਲੈ ਕੇ ਆਉਂਦੇ ਆ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ।
ਹੂੰ ਹੂੰ ਜੀ,
ਔਰ ਮੈਂ ਵੀ ਉਹਨਾਂ ਨਾਲ ਉਸੇ ਤਰ੍ਹਾਂ ਦੀ ਫੀਲਿੰਗ ਲੈ ਕੇ ਕੰਮ ਕਰਦਾ। ਜਿਹੜੇ ਮੈਨੂੰ ਮਿਲੇ ਨੇ ਉਹਨਾਂ ਨੂੰ ਪਤਾ, ਜਿਹੜੇ ਦੂਰ ਬੈਠੇ ਕਮੈਂਟਾਂ ਦੇ ਵਿੱਚ ਜਵਲੀਆਂ ਮਾਰੀ ਜਾਂਦੇ ਆ, ਉਹਨਾਂ ਤੋਂ ਮੈਂ ਕੀ ਲੈਣਾ, ਉਹ ਉਹਨਾਂ ਦਾ ਕੰਮ ਇਹੀ ਆ।
ਹੂੰ ਬਿਲਕੁਲ,
ਅਤੇ ਲੇਕਿਨ ਇਹ ਜ਼ਰੂਰ ਹੈ ਵੀ ਜਿਹੜਾ ਮੈਨੂੰ ਮਿਲ ਲੈਂਦਾ ਇੱਕ ਵਾਰੀ, ਉਹਨੂੰ ਇਹ ਗੱਲ ਪਤਾ ਲੱਗ ਜਾਂਦੀ ਹੈ ਕਿ ਇੱਥੇ ਕੋਈ ਚੀਜ਼ ਇਹ ਨਹੀਂ ਹੈ ਕਿ ਸਿਰਫ ਮਨੀ ਦਾ ਕੰਮ ਹੈ।
ਹੂੰ
ਦੇਖੋ, ਪੈਸੇ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਚੱਲਦਾ, ਪਰ ਇਹ ਜ਼ਰੂਰ ਹੁੰਦਾ ਪੇਸ਼ੈਂਟ ਨੂੰ ਇੱਕ ਸੈਟਿਸਫੈਕਸ਼ਨ ਹੁੰਦੀ ਹੈ ਕਿ ਮੇਰੇ ਪੈਸੇ ਸਹੀ ਜਗ੍ਹਾ ਗਏ ਨੇ ਔਰ ਸਹੀ ਕੰਮ ਹੋਊਗਾ।
ਜੀ
ਔਰ ਉਹਦੇ ਵਾਸਤੇ ਜਿਵੇਂ ਹੁਣ ਕਈ ਪੇਸ਼ੈਂਟ ਸਾਡੇ ਸੀਗੇ, ਭੈਣ ਭਰਾ ਹੀ ਨੇ, ਉਹਨਾਂ ਦਾ ਸੀਗਾ ਕਿ ਗੋਇਲ ਸਾਹਿਬ ਮਤਲਬ ਰੱਤੀ ਭਰ ਵੀ ਨਹੀਂ ਵਜ਼ਨ ਹਿੱਲਿਆ, ਮਹੀਨਾ ਹੋ ਗਿਆ ਤੁਹਾਡੀ ਦਵਾਈ ਖਾਧੀ।
ਜੀ,
ਅਤੇ ਉਹਦੇ 'ਚ ਅਸੀਂ ਦਿੱਤਾ ਸੀ ਗੁਲੂ ਗੁਲੂ ਕੈਪਸੂਲ, ਗੁਲੂ ਗੁਲੂ ਟੈਬਲੇਟ ਅਤੇ ਗੁਲੂ ਗੁਲੂ ਸਿਰਪ।
ਜੀ,
ਉਹਨਾਂ ਨੂੰ ਫਿਰ ਮੈਂ ਕਿਹਾ, ਮੈਂ ਕਿਹਾ ਇੱਕ ਤੁਸੀਂ ਕੰਮ ਕਰੋ, ਸਭ ਤੋਂ ਵਧੀਆ ਉਹ ਹੈ ਕੀ ਸੀ, ਉਹ ਹੈ ਸੀ ਪਾਚਨ ਕਿਰਿਆ ਦੀ ਪ੍ਰੋਬਲਮ ਕਿਤੇ ਨਾ ਕਿਤੇ।
ਹੂੰ ਜੀ ਹੂੰ
ਔਰ ਉਹਨਾਂ ਨੂੰ ਮੈਂ ਕਿਹਾ ਵੀ ਇੱਕ ਜੀਰਾ, ਇੱਕ ਅਜਵਾਇਣ ਤੇ ਇੱਕ ਸੌਂਫ, ਇਹਦਾ ਪਾਊਡਰ ਬਣਾ ਲਓ।
ਜੀ ਹੂੰ
ਪਾਊਡਰ ਬਣਾ ਕੇ ਇਹਨੂੰ ਤੁਸੀਂ ਜਦੋਂ ਇਹਦਾ ਪਾਊਡਰ ਬਣਾਉਣਾ, ਇਹਨੂੰ ਤਵੇ 'ਤੇ ਰੋਸਟ ਕਰਕੇ ਬਣਾਉਣਾ, ਸੇਕ ਕੇ, ਤਾਂ ਕਿ ਇਹਦੀ ਗਰਮੀ ਸ਼ਾਂਤ ਹੋ ਜੇ, ਤੁਸੀਂ ਖਾਓ ਤਾਂ ਤੁਹਾਨੂੰ ਮਤਲਬ ਗਰਮੀ ਦੀ ਸ਼ਿਕਾਇਤ ਨਾ ਹੋਵੇ।
ਜੀ ਹੂੰ
ਅਤੇ ਉਹ ਕੀ ਆ ਕਿ ਜਦੋਂ ਪਾਊਡਰ ਬਣਦਾ, ਉਹਨੂੰ ਫਿਰ ਇੱਕ ਚਮਚਾ ਲੈਣਾ, ਪੂਰਾ ਚਮਚ ਭਰ ਕੇ, ਜਿਵੇਂ ਮੰਨ ਲਓ ਕਿ ਕੋਈ ਆਪਾਂ ਚਮਚਾ ਕਹਿ ਲਓ ਪੰਜ ਗ੍ਰਾਮ ਦਾ ਹੋਵੇ, ਚਾਰ ਪੰਜ ਗ੍ਰਾਮ ਪਾਊਡਰ ਮੂੰਹ 'ਚ ਜਾਵੇ, ਉਹਨੂੰ ਮੂੰਹ 'ਚ ਰੱਖ ਕੇ ਜਿਵੇਂ ਪਾਨ ਨਹੀਂ ਚੱਬਦੇ ਹੁੰਦੇ, ਐਂ ਚਬਾ ਚਬਾ ਕੇ ਚਬਾ ਚਬਾ ਕੇ, ਉਹਦਾ ਜਿਹੜਾ ਜਿਹੜਾ ਤੁਹਾਡੇ ਮੂੰਹ ਦਾ ਸਲਾਈਵਾ, ਤੁਹਾਡੀ ਲਾਰ ਹੈ ਜਿਹੜੀ, ਉਹ 'ਚ ਮਿਕਸ ਹੋ ਕੇ ਤੁਹਾਡੇ ਪੇਟ 'ਚ ਜਦੋਂ ਜਾਂਦੀ ਆ, ਤਾਂ ਤਾਂ ਉਦੋਂ ਉਹ ਤੋਂ ਬਾਅਦ ਜਦੋਂ ਮੂੰਹ 'ਚੋਂ ਉਹ ਖਤਮ ਹੋ ਜੇ ਤੁਹਾਡੇ ਪਾਊਡਰ, ਫਿਰ ਤੁਸੀਂ ਸਾਡਾ ਇੱਕ ਕੈਪਸੂਲ ਗੁਲੂ ਗੁਲੂ ਅਤੇ ਇੱਕ ਦੋ ਗੋਲੀਆਂ ਗੁਲੂ ਗੁਲੂ ਦੀਆਂ, ਦੋ ਇਹ ਇਕੱਠੇ ਲੈ ਲਓ, ਮੂੰਹ 'ਚ ਰੱਖ ਕੇ ਪਾਣੀ ਪੀ ਲਓ, ਹਲਕਾ ਜਿਹਾ ਕੋਸਾ ਪਾਣੀ ਇੰਨਾ ਕੁ ਹੋਣਾ ਚਾਹੀਦਾ ਵੀ ਐਂ ਆਪਦੇ ਸਰੀਰ ਨੂੰ ਛੂਹ ਲਓ, ਉਨਾ ਕੁ ਉਹ ਗਲਾਸ ਪਾਣੀ ਦੇ ਨੂੰ ਛੂਹ ਲਓ, ਉਨਾ ਕੁ ਗਰਮ, ਬਸ ਜਿੰਨਾ ਕੁ ਸਰੀਰ ਗਰਮ ਆ, ਬਹੁਤਾ ਗਰਮ ਨਹੀਂ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਹੂੰ ਹੂੰ
ਉਹ ਜਦੋਂ ਤੁਸੀਂ ਉਹਦੇ ਨਾਲ ਗੋਲੀ ਖਾਓਗੇ, ਦਿਨ 'ਚ ਤਿੰਨ ਵਾਰੀ ਖਾਣੀ ਆ, ਅਤੇ ਉਦੋਂ ਅੱਧੇ ਘੰਟੇ ਬਾਅਦ ਫਿਰ ਗੁਲੂ ਗੁਲੂ ਸਿਰਪ ਹੈ ਜਿਹੜਾ ਪੀਣ ਵਾਲਾ, ਸਾਡਾ ਪੀਣ ਵਾਲੀ ਦਵਾਈ ਆ, ਉਹਦੇ ਮਤਲਬ ਕਿ ਫਿਰ ਚਾਰ ਚਮਚੇ ਬਰਾਬਰ ਪਾਣੀ ਮਿਲਾ ਕੇ ਉਹ ਪੀਓ ਦਿਨ 'ਚ ਤਿੰਨ ਵਾਰੀ।
ਜੀ ਹੂੰ ਹੂੰ ਜੀ
ਔਰ ਤੁਸੀਂ ਦੇਖੋ ਧਰਮਿੰਦਰ ਜੀ, ਜਿਹੜਾ ਪੇਸ਼ੈਂਟ ਇਹ ਕਹਿੰਦਾ ਸੀ ਮੈਨੂੰ ਬਿਲਕੁਲ ਫਰਕ ਨਹੀਂ ਪੈ ਰਿਹਾ, ਉਹਨਾਂ ਨੂੰ ਵੀ ਫਿਰ ਉਹ ਰਿਜ਼ਲਟ ਮਿਲਿਆ।
ਹੂੰ
ਅਤੇ ਨਾਲ ਫਿਰ ਅਸੀਂ ਉਹਨਾਂ ਨੂੰ ਇੱਕ ਹੋਰ ਚੀਜ਼ ਤਿਆਰ ਕੀਤੀ, ਫੈਟ ਰਿਡਿਊਸ ਪਾਊਡਰ, ਜਿਹੜਾ ਮਤਲਬ ਫੈਟ ਨੂੰ ਬਰਨ ਕਰਦਾ ਪਾਊਡਰ ਹੈ।
ਜੀ ਹੂੰ
ਇੱਕ ਚਮਚਾ ਮਤਲਬ ਸਵੇਰੇ, ਇੱਕ ਚਮਚਾ ਦੁਪਹਿਰੇ, ਇੱਕ ਚਮਚਾ ਰਾਤ ਨੂੰ, ਅਸੀਂ ਕਿਹਾ ਵੀ ਇਹ ਲੈ ਲਓ ਨਾਲ। ਅਤੇ ਉਹ ਫਿਰ ਕਮਾਲ ਹੀ ਹੋਇਆ ਜੀ।
ਹੂੰ
ਮਤਲਬ ਇਨਸਾਨ ਜਦੋਂ ਫੈਡਅਪ ਹੋਇਆ ਹੁੰਦਾ ਤਾਂ ਫਿਰ ਉਹ ਕਹਿੰਦਾ ਵੀ ਯਾਰ ਕੁਛ ਵੀ ਕਰੋ।
ਹੂੰ
ਮੇਰੇ ਕਈ ਤਾਂ ਇਹ ਕਹਿਣਗੇ ਵੀ ਗੋਇਲ ਸਾਹਿਬ ਕੋਈ ਇਹੋ ਜਿਹਾ ਇਹੋ ਜਿਹਾ ਸਿਰਿੰਜ ਨਹੀਂ ਵੀ ਭਰ ਕੇ ਬਾਹਰ ਨਿਕਲ ਜੇ ਫੈਟ ਚਰਬੀ।
ਹੂੰ
ਮੈਂ ਕਿਹਾ ਵੀ ਉਹੋ ਜਿਹੇ ਕੰਮ ਹੋ ਰਹੇ ਨੇ ਦੁਨੀਆ 'ਚ, ਪਰ ਉਹਦਾ ਫਾਇਦਾ ਨਹੀਂ ਕੋਈ, ਕਰਵਾ ਲਓ, ਉਸ ਤੋਂ ਬਾਅਦ ਫਿਰ ਉਹ ਉੱਥੇ ਹੀ ਆ ਜਾਂਦੀ ਹੈ ਗੱਲ।
ਬਿਲਕੁਲ
ਹਾਂ, ਜਾਂ ਤਾਂ ਫਿਰ ਬਹੁਤ ਵੱਡੀ ਕੋਈ ਗੱਲ ਹੁੰਦੀ ਹੈ, ਉਹ ਆਪਾਂ ਕਰ ਨਹੀਂ ਸਕਦੇ, ਹਰ ਕੋਈ ਹਰ ਇੱਕ ਬੰਦੇ ਦੇ ਅਫੋਰਡ ਕਰਨ ਦੀ ਗੱਲ ਨਹੀਂ ਹੁੰਦੀ।
ਹੂੰ ਜੀ
ਤਾਂ ਉਹ ਫਿਰ ਕਹਿੰਦੇ ਨੇ ਵੀ ਚਲੋ ਆਪਾਂ ਲਾਉਂਦੇ ਹਾਂ ਟਾਈਮ। ਫਿਰ ਨਾ ਇੱਕ ਨਾਭੀ ਟੱਚ ਅਸੀਂ ਐਕਸਟਰਾ ਵਰਜਨ ਬਣਾਇਆ ਜੀ ਆਇਲ।
ਜੀ
ਜਿਹੜਾ ਨਾਭੀ ਟੱਚ ਐਕਸਟਰਾ ਵਰਜਨ ਆਇਲ ਬਣਿਆ ਨਾ ਜੀ, ਇਹਦੇ ਤੇ ਵਿੱਚ ਤਾਂ ਬਸ ਫਿਰ ਕਮਾਲ ਹੀ ਹੋਇਆ ਜੀ।
ਹੂੰ
ਇਹ ਅਸੀਂ ਲੋਕਾਂ ਨੂੰ ਕਿਹਾ ਕਿ ਇਹਦੀਆਂ ਮਤਲਬ ਕਿ ਦੋ ਜਾਂ ਤਿੰਨ ਬੂੰਦਾਂ ਧੁੰਨੀ ਦੇ ਵਿੱਚ ਲਾ ਕੇ ਚੰਗੀ ਤਰ੍ਹਾਂ ਰਗੜਨੀਆਂ ਨੇ, ਰਗੜ ਰਗੜ ਕੇ ਲਾਉਣੀਆਂ ਨੇ।
ਜੀ ਹੂੰ
ਅਤੇ ਜਦੋਂ ਤੁਸੀਂ ਇਹਨੂੰ ਲਾ ਕੇ ਰਾਤ ਨੂੰ ਸੌਂਦੇ ਹੋ ਤਾਂ ਸਵੇਰੇ ਨਹਾਉਣ ਤੋਂ ਬਾਅਦ ਫੇਰ ਲਾ ਲੈਂਦੇ ਹੋ, ਤਾਂ ਕਮਾਲ ਦੇ ਰਿਜ਼ਲਟ ਆਏ ਨੇ ਜੀ।
ਹੂੰ ਜੀ
ਦੋ ਚੀਜ਼ਾਂ ਅਸੀਂ ਐਡ ਕੀਤੀਆਂ। ਨੰਬਰ ਇੱਕ, ਅਸੀਂ ਉਹਦੇ 'ਚ ਪਾਊਡਰ ਐਡ ਕੀਤਾ ਫੈਟ ਘਟਾਉਣ ਵਾਸਤੇ, ਕਾਮਰੀ ਸਲਿਮਿੰਗ ਪਾਊਡਰ।
ਹੂੰ ਜੀ
ਉਹਦਾ ਨਾਮ ਅਸੀਂ ਕਾਮਰੀ ਰੱਖਿਆ ਕਿਉਂਕਿ ਕਾਮਰੀ ਵਰਲਡ ਸਾਡਾ ਵਰਲਡ ਲੈਵਲ 'ਤੇ ਇਹ ਮਤਲਬ ਕਿ ਸਾਡਾ ਰਜਿਸਟਰਡ ਹੈ ਔਰ ਟ੍ਰੇਡਮਾਰਕ ਰਜਿਸਟਰ ਹੈ ਔਰ ਗੌਰਮੈਂਟ ਤੋਂ ਸਰਟੀਫਾਈਡ ਹੈ।
ਜੀ।
ਔਰ ਇਹਦੇ ਅੰਤਰਗਤ ਜਦੋਂ ਪ੍ਰੋਡਕਟ ਬਣਦਾ ਤਾਂ ਉਹਦੀ ਪਿਓਰਿਟੀ ਔਰ ਉਹਦੀ ਸ਼ੋਰਿਟੀ ਦੀ ਗੱਲਬਾਤ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਅਸੀਂ ਇਹ ਬਣਾਇਆ ਫਿਰ ਨਾਭੀ ਨਾਭੀ ਟੱਚ ਜਿਹੜਾ ਤੇਲ ਹੈ, ਇਹ ਐਕਸਟਰਾ ਵਰਜਨ ਬਣਾਇਆ। ਜਿਵੇਂ ਇੱਕ ਸਾਡਾ ਪਹਿਲਾਂ ਆਉਂਦਾ ਸੀ ਨਾਭੀ ਟੱਚ ਤੇਲ, ਇੱਥੇ ਪਿਆ ਹੋਊਗਾ ਛੋਟਾ ਜਿਹਾ, ਅਤੇ ਉਹ ਮਤਲਬ ਇੱਦਾਂ ਦਾ, ਇਹ ਇਹ ਪੁਰਾਣਾ ਸੀਗਾ, ਇਹਨੂੰ ਫਿਰ ਅਸੀਂ ਐਕਸਟਰਾ ਵਰਜਨ ਦਿੱਤਾ ਜੀ, ਇਹਨਾਂ ਦਾ ਫੈਟ ਬਹੁਤ ਜ਼ਿਆਦਾ।
ਜੀ।
ਅਤੇ ਇਹ ਫਿਰ ਦਿਨਾਂ ਦੇ ਵਿੱਚ ਨਾ ਜੀ ਜਿਵੇਂ ਇਹ ਦਿੱਤਾ ਪੰਚਮ ਗੋਂਦ ਘਟਾਏ ਤੋਂਦ, ਪੰਚਮ ਗੋਂਦ ਕੈਪਸੂਲ ਦਿੱਤਾ, ਮਤਲਬ ਪੇਸ਼ੈਂਟ ਐਨ ਕਵਰ ਹੋ ਗਿਆ ਜੀ ਉਹਦੇ ਵਿੱਚ। ਔਰ ਫਿਰ ਵੱਡੀ ਗੱਲ ਦੇਖੋ ਤੁਸੀਂ, ਜਿਵੇਂ ਹੁਣ ਮੋਟਾਪਾ ਘਟਾਉਣ ਲਈ ਬੰਦੇ ਬੰਦਾ ਇੱਕ ਇੱਕ ਦਿਨ ਦੀ ਹਜ਼ਾਰ ਹਜ਼ਾਰ ਰੁਪਏ ਦੀ ਸਿਟਿੰਗ ਆ, ਕਿਤੇ ਮਸਾਜ ਦੀ, ਕਿਤੇ ਤੇਲ ਦੀ, ਮਤਲਬ ਹਜ਼ਾਰ ਹਜ਼ਾਰ ਰੁਪਏ ਦਾ ਮਤਲਬ ਹੈ ਜੀ ਪੱਚੀ ਤੀਹ ਹਜ਼ਾਰ ਮਹੀਨੇ ਦਾ ਖਰਚ ਲੈਂਦਾ। ਔਰ ਸਾਡੇ ਕੋਲ ਉਹਦਾ ਵੱਧ ਤੋਂ ਵੱਧ ਤਿੰਨ ਸੌ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦੀ ਇੱਕ ਦਿਨ ਦੀ ਸਾਰੀ ਦਵਾਈ ਦਾ ਖਰਚਾ ਪੈਂਦਾ।
ਬਿਲਕੁਲ।
ਬਹੁਤ ਵਧੀਆ ਤਰੀਕੇ ਨਾਲ ਸਾਡਾ ਪੇਸ਼ੈਂਟ ਕਵਰ ਹੋ ਰਿਹਾ ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਜੇ weight reduce ਦੀ ਗੱਲ ਕਰੀ ਸੀ, ਮੈਂ ਤੇ ਧਰਮਿੰਦਰ ਜੀ ਨੇ ਕਰੀ ਸੀ ਪਹਿਲਾਂ, ਕਿਉਂਕਿ ਗੋਲੂ ਮੋਲੂ ਬਣ ਗਿਆ, ਅਤੇ ਮਤਲਬ ਉਹ ਜਦੋਂ ਅਸੀਂ ਬਣਾਇਆ ਤਾਂ ਵਾਕਈ ਹੁਣ ਲੋਕੀ ਇਸ ਗੱਲ ਨੂੰ ਤਾਂ ਸੈਟਿਸਫਾਈਡ ਆ ਵੀ ਗੋਇਲ ਸਾਹਿਬ ਵਜ਼ਨ ਘੱਟ ਰਿਹਾ, ਪਰ ਥੋੜ੍ਹਾ ਜਿਹਾ ਹੌਲੀ ਘੱਟ ਰਿਹਾ।
ਬਿਲਕੁਲ।
ਉਹੀ ਵਧੀਆ ਹੁੰਦਾ, ਜਿਹੜਾ ਵਜ਼ਨ ਇੱਕ ਵਾਰ ਘੱਟ ਜੇ ਉਹ ਦੁਬਾਰਾ ਵਧੇ ਨਾ। ਉਹ ਇਹਦਾ ਇਸ ਇਸ ਔਸ਼ਧੀ ਦੀ ਜਿਹੜੀ ਸਾਡੀ ਆ ਵੈਦ ਜੀ ਨੇ ਬਣਾਈਆਂ ਨੇ ਦਵਾਈਆਂ, ਇਹਨਾਂ ਦੀ ਬਸ ਇੰਨੀ ਕੁ ਸ਼ੋਰਿਟੀ ਰਹਿੰਦੀ ਆ ਕਿ ਜਿਹੜਾ ਵਜ਼ਨ ਇੱਕ ਵਾਰ ਘੱਟ ਗਿਆ ਉਹ ਦੁਬਾਰਾ ਗੇਨ ਨਹੀਂ ਹੁੰਦਾ। ਔਰ ਤੁਸੀਂ ਆਪਦਾ ਵਧੀਆ ਖਾਓ, ਅੱਛਾ ਆਨੰਦ ਲਓ। ਮੈਂ ਤੁਹਾਨੂੰ ਦਿਖਾਉਣਾ ਇੱਕ ਚੀਜ਼, ਅੱਜ ਮੈਂ ਇਹ ਓਪਨਲੀ ਤਾਂ ਦਿਖਾ ਰਿਹਾ ਕਿਉਂਕਿ ਮੈਂ ਨਾ ਭੁੱਲ ਜਾਂਦਾ ਧਰਮਿੰਦਰ ਜੀ ਬੈਠੇ ਬੈਠੇ, ਮੇਰੇ ਮਨ 'ਚ ਬੜੀ ਇੱਛਾ ਹੁੰਦੀ ਆ ਵੀ ਮੈਂ ਸਾਰਿਆਂ ਨੂੰ ਦੇਵਾਂ ਇਹ ਚੀਜ਼, ਜੀਰਾ, ਅਜਵਾਇਣ ਅਤੇ ਸੌਂਫ।
ਹੂੰ। ਹੂੰ।
ਹੁਣ ਇਹ ਦੇਖੋ, ਇਹ ਹੋ ਗਿਆ ਜੀਰਾ, ਅਜਵਾਇਣ ਅਤੇ ਇੱਕ ਹੋ ਗਈ ਇਹਦੇ ਵਿੱਚ ਸੌਂਫ, ਇਹ ਪਈ ਆ। ਤੁਸੀਂ ਨਾ ਜੇ ਤੁਸੀਂ ਦੇਖੋ ਸੱਚਾਈ ਆ ਕਿ ਇਹ ਪਿਓਰ ਕੇਰਲਾ ਤੋਂ ਅਸੀਂ ਮੰਗਵਾਉਂਦੇ ਹਾਂ।
ਹੂੰ। ਜੀ।
ਇਹ ਸੌਂਫ ਹੈ ਅਤੇ ਇਹਦੇ ਵਿੱਚ ਇਹ ਜੀਰਾ ਔਰ ਇਹ ਹੈਗਾ ਜੀ ਅਜਵਾਇਣ।
ਜੀ।
ਔਰ ਧਰਮਿੰਦਰ ਜੀ, ਅੱਜ ਤੱਕ ਕੋਈ ਵੀ ਆਪਣਾ ਜਿਹੜਾ ਪੇਸ਼ੈਂਟ ਮੈਨੂੰ ਮਿਲ ਕੇ ਗਿਆ, ਉਹ ਇਹ ਨਹੀਂ ਕਹਿ ਸਕਦਾ ਵੀ ਗੋਇਲ ਸਾਹਿਬ ਨੇ ਇਹਦੇ ਪੈਸੇ ਲਏ ਆ।
ਹੂੰ।
ਮੈਂ ਇਹ ਬਿਲਕੁਲ ਕੰਪਲੀਮੈਂਟਰੀ ਦਿੰਦਾ। ਲੋਕੀ ਇੰਨੀ ਇੰਨੀ ਫੀਸ ਦੇ ਕੇ ਆਉਂਦੇ ਆ, ਅਸੀਂ ਕੁਛ ਨਾ ਕੁਛ ਤਾਂ ਕਰ ਹੀ ਸਕਦੇ ਹਾਂ।
ਬਿਲਕੁਲ।
ਜਿਵੇਂ ਲੰਗਰ ਲਾ ਕੇ ਰੱਖਦੇ ਹਾਂ ਵੀ ਭਾਈ ਘੱਟੋ ਘੱਟ ਅਗਲੇ ਨੂੰ ਐਂ ਤਾਂ ਲੱਗੇ ਵੀ ਖਾਣਾ ਵੀ ਹੈ, ਚਾਹ ਵੀ ਹੈ, ਕੌਫੀ ਵੀ ਹੈ।
ਹੂੰ।
ਕੋਈ ਕਹਿੰਦਾ ਜੀ ਕੋਲਡ ਡਰਿੰਕ ਪੀਣਾ, ਉਹ ਵੀ ਹੈ।
ਹੂੰ।
ਮਤਲਬ ਹਰ ਚੀਜ਼ ਅਸੀਂ ਆਪਦੇ ਮੈਨਿਊ 'ਚ ਰੱਖੀ ਹੋਈ ਆ ਕਿ ਸਾਡਾ ਮੈਨਿਊ ਬੰਦੇ ਨੂੰ ਐਂ ਲੱਗੇ ਵੀ ਮੈਂ ਕਿਸੇ ਹੋਟਲ 'ਚ ਬੈਠਾ, ਐਂ ਨਹੀਂ ਲੱਗੇ ਵੀ ਮੈਂ ਗੋਇਲ ਸਾਹਿਬ ਕੋਲ ਆਇਆ ਜਾਂ ਹਸਪਤਾਲ 'ਚ ਬੈਠਾ।
ਜੀ, ਬਿਲਕੁਲ। ਹੂੰ।
ਅਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਤਿੰਨ ਪੈਕਟ ਮੈਂ ਇੱਦਾਂ ਨਾਲ ਦੇ ਦਿੰਦਾ ਬੰਦੇ ਨੂੰ ਕਿ ਬਈ ਇਹਨੂੰ ਜਾ ਕੇ ਘਰੇ ਤਵੇ 'ਤੇ ਰੋਸਟ ਕਰ ਲਈ।
ਇਹਦਾ ਪਾਊਡਰ ਬਣਾ ਲਈ, ਇਹ 'ਚ ਹੋਰ ਕੁਛ ਨਹੀਂ ਮਿਲਾਉਣਾ, ਇਹਨੂੰ ਬਸ ਰੋਜ਼ ਰੋਟੀ ਤੋਂ ਬਾਅਦ ਖਾਣਾ ਤੇ ਕਮਾਲ ਹੁੰਦਾ ਜੀ। ਇਹ ਮੈਂ ਤਾਂ ਫ੍ਰੀ ਦੇ ਦਿੰਦਾ, ਫ੍ਰੀ ਦੇਣ ਦਾ ਕੋਈ ਮੇਰਾ ਅਹਿਸਾਨ ਨਹੀਂ ਕਿਸੇ 'ਤੇ ਬਈ, ਇਹ ਮੈਂ ਤਾਂ ਦੇ ਦਿੰਦਾ ਵੀ ਫ੍ਰੀ ਫ੍ਰੀ 'ਚ ਨਾ ਆਦਤ ਪੈ ਜਾਂਦੀ ਹੈ ਘਰੇ ਜਾ ਕੇ ਬਣਾਉਣ ਦੀ, ਖਾਣ ਦੀ, ਉਹ ਫਿਰ ਆਪੇ ਬਾਜ਼ਾਰੋਂ ਲੈ ਕੇ ਵੀ ਖਾਈ ਜਾਂਦੇ ਨੇ।
ਹੂੰ ਬਿਲਕੁਲ।
ਹਰ ਵਾਰ ਤਾਂ ਲੋਕਾਂ ਤੋਂ ਫ੍ਰੀ ਵੀ ਨਹੀਂ ਮੰਗਿਆ ਜਾਂਦਾ, ਨਾ ਦਿੱਤਾ ਜਾਂਦਾ, ਪਰ ਮੈਂ ਇੱਕ ਵਾਰ ਜ਼ਰੂਰ ਦੇ ਦਿੰਦਾ ਤਾਂ ਕਿ ਉਹ ਬੰਦਾ ਘਰੇ ਲਿਜਾਂਦਾ, ਲਿਜਾ ਕੇ ਇਹਨੂੰ ਖਾਂਦਾ ਤੇ ਬਣਾ ਲੈਂਦਾ।
ਹੂੰ ਹੂੰ
ਇਹ ਹੈ ਧਰਮਿੰਦਰ ਜੀ ਸਾਡਾ weight ਘਟਾਉਣ ਦੇ ਲਈ ਲੋਕਾਂ ਵਾਸਤੇ ਜਿਹੜਾ ਸਭ ਤੋਂ ਨਾਯਾਬ ਤੋਹਫਾ ਹੈ ਗੁਲੂ ਗੁਲੂ ਟਰੀਟਮੈਂਟ।
ਜੀ।
ਔਰ ਇਹਦਾ ਮੈਂ ਖਰਚਾ ਵੀ ਤੁਹਾਨੂੰ ਦੱਸਿਆ ਮੋਟਾ ਮੋਟਾ ਕਿ ਤਿੰਨ ਚਾਰ ਸੌ ਰੁਪਏ ਇੱਕ ਦਿਨ ਦਾ ਖਰਚਾ, ਔਰ ਬਹੁਤ ਵਧੀਆ ਰਿਜ਼ਲਟ ਇਹਦਾ ਆ ਰਿਹਾ।
ਜੀ ਜੀ।
ਔਰ ਤਿੰਨ ਚਾਰ ਸੌ 'ਚ ਸਾਰੀਆਂ ਦਵਾਈਆਂ, ਮਤਲਬ ਇਹ ਨਹੀਂ ਹੈ ਵੀ ਇੱਕ ਅੱਧੀ ਕੋਈ ਮੈਡੀਸਨ, ਅੱਠ ਨੌ ਚੀਜ਼ਾਂ ਨੇ ਸਭ ਉਹਦੇ ਵਿੱਚ ਹੀ ਪ੍ਰੋਵਾਈਡ ਹੋ ਜਾਂਦੀਆਂ।
ਗੋਇਲ ਸਾਹਿਬ, ਮੋਟਾਪੇ ਦੀ ਗੱਲ ਆਪਾਂ ਕਰ ਰਹੇ ਸੀਗੇ ਤੇ ਮੋਟਾਪਾ ਕਈ ਹੱਦਾਂ ਜਿਹੜੀਆਂ ਤੋੜ ਦਿੰਦਾ ਹੈ ਤੇ ਉਹਨਾਂ ਨੂੰ ਤੁਸੀਂ ਹੱਦਾਂ ਦੇ ਵਿੱਚ ਲੈ ਆਏ ਹੋ। ਕਾਫੀ ਜਿਹੜੇ ਪੇਸ਼ੈਂਟ ਨੇ ਉਹ ਸੈਟੀਸਫਾਈਡ ਵੀ ਹੈਗੇ ਨੇ, ਪਰ ਇੱਕ ਹੋਰ ਸਮੱਸਿਆ ਬੜੀ ਪੈਦਾ ਹੋ ਜਾਂਦੀ ਹੈ ਜੀ, ਉਹ ਸਮੱਸਿਆ ਹੈ ਕਬਜ਼ ਦੀ। ਕਬਜ਼ ਨੂੰ ਜੇ ਕਿ ਕਿਹਾ ਜਾਵੇ ਕਿ ਸਾਰੇ ਰੋਗਾਂ ਦੀ ਪੋਟਲੀ ਹੈ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਪਰ ਕਬਜ਼ ਤੋਂ ਛੁਟਕਾਰੇ ਵਾਸਤੇ ਬੜੇ ਤਰ੍ਹਾਂ ਦੇ ਬੰਦਾ ਘਰੇ ਵੀ ਆਰ-ਪਾਰ ਕਰਦਾ ਹੈ ਪਰ ਕੋਈ ਵੀ ਫਰਕ ਨਹੀਂ ਪੈਂਦਾ। ਤੁਹਾਡੇ ਕੋਲ ਕੀ ਚੀਜ਼ ਹੈ ਜਿਹੜੀ ਕਬਜ਼ ਨੂੰ ਬਿਲਕੁਲ ਖਤਮ ਕਰਦੀ ਹੈ?
ਕਰਦੀ ਹੈ। ਮੈਂ ਤੁਹਾਨੂੰ ਦੱਸਦਾ ਧਰਮਿੰਦਰ ਜੀ, ਅਸੀਂ ਜਦੋਂ ਬਣਾਇਆ ਪ੍ਰੋਡਕਟ ਤਾਂ ਜਦੋਂ ਅਸੀਂ ਕੋਈ ਗੱਲ ਕਹਿੰਦੇ ਫਿਰ ਤਸੱਲੀ ਨਾਲ, ਜਿਵੇਂ ਜਿਵੇਂ ਕੋਈ ਬੰਦਾ ਹਾਰਿਆ ਪਿਆ ਹੁੰਦਾ ਹਿੰਮਤ ਆਪਣੀ, ਉਹਨੂੰ ਕੋਈ ਇੱਕ ਜਣਾ ਆ ਕੇ ਕਹਿ ਦੇਵੇ ਮੈਂ ਹੈਗਾ ਨਾ ਯਾਰ, ਤੂੰ ਟੈਨਸ਼ਨ ਨਾ ਲੈ, ਤਾਂ ਉਹ ਚਾਹੇ ਉਹਨੂੰ ਕੁਛ ਵੀ ਨਾ ਦੇਵੇ, ਉਹਨੂੰ ਤਸੱਲੀ ਮਿਲ ਗਈ, ਇੰਨੇ 'ਚ ਹੀ ਪੇਸ਼ੈਂਟ ਸਾਡਾ ਹੈਪੀ।
ਹੂੰ ਬਿਲਕੁਲ। ਹੂੰ ਹੂੰ ਜੀ।
ਇਸੇ ਤਰ੍ਹਾਂ ਸਾਡੇ ਵੈਦ ਜੀ ਦਵਾਈ ਬਣਾਉਂਦੇ ਨੇ, ਮੈਨੂੰ ਕਹਿੰਦੇ, ਮੈਂ ਕਿਹਾ ਮੈਂ ਕਿਹਾ ਸਰ ਲੋਕਾਂ ਨੂੰ ਕਬਜ਼ ਬਹੁਤ ਆ।
ਹੂੰ
ਕਹਿੰਦੇ ਗੋਇਲ ਸਾਹਿਬ ਗੱਲ ਇਹ ਆ ਵੀ ਲੋਕਾਂ ਨੂੰ ਆਦਤ ਪਈ ਹੋਈ ਆ ਰਾਤ ਨੂੰ ਇੱਕ ਚਮਚਾ ਚੂਰਨ ਦਾ ਖਾਣ ਦੀ, ਸੌ ਕੁ ਰੁਪਈਏ ਦੀ ਕਹਿੰਦੇ ਸ਼ੀਸ਼ੀ ਮਿਲ ਜਾਂਦੀ ਆ, ਉਹ ਲਿਆ ਕੇ ਖਾਈ ਜਾਂਦੇ ਆ, ਔਰ ਉਹਦੇ 'ਚ ਹੈ ਕੁਛ ਨਹੀਂ ਇਹੋ ਜਿਹਾ ਵੀ ਮਤਲਬ ਉਹ 'ਚ ਉਹੀ ਆ, ਜਾਂ ਤਾਂ ਸਨਾਏ ਪੱਤੀ ਆ ਜਾਂ ਇਸਬਗੋਲ ਪਾਇਆ ਜਾਂ ਹੋਰ ਕਈ ਚੀਜ਼ਾਂ ਇਹੋ ਜਿਹੀਆਂ ਜਿਵੇਂ ਕਾਲਾ ਦਾਣਾ ਵਗੈਰਾ ਪਾ ਕੇ, ਉਹ ਬਹੁਤ ਤੇਜ਼ ਹੁੰਦਾ ਅਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ ਜੀ। ਹੂੰ
ਇੱਕ ਦਿਨ ਐਸਾ ਹੁੰਦਾ ਕਿ ਇੰਟੈਸਟਾਈਨ ਦੇ ਵਿੱਚ ਪ੍ਰੋਬਲਮ ਖੜ੍ਹੀਆਂ ਹੋ ਜਾਂਦੀਆਂ ਨੇ, ਅੰ ਅੰਦਰ ਅਲਸਰ ਬਣਨ ਲੱਗ ਜਾਂਦੇ ਆ।
ਹੂੰ
ਤਾਂ ਫਿਰ ਇੱਕ ਬਹੁਤ ਗੁੱਡ ਚੀਜ਼ ਬਣਾਈ।
ਜੀ।
ਜਦੋਂ ਫਿਰ ਮੈਂ ਮੇਰੇ ਕੋਲ ਕੋਈ ਆ ਕੇ ਕਹਿੰਦਾ ਮੈਨੂੰ ਕਬਜ਼ ਹੈ, ਮੈਂ ਕਹਿੰਦਾ ਕੋਈ ਗੱਲ ਨਹੀਂ, ਮੇਰਾ ਇੱਕ ਡਾਇਲੋਗ ਹੁੰਦਾ ਹਰੇਕ ਚੀਜ਼ 'ਚ ਨਾ, ਮੈਂ ਕਬਜ਼ ਹੈ ਤਾਂ ਨਾ ਹੋ ਉਦਾਸ, ਕਿਉਂਕਿ ਆ ਗਿਆ vaidban ਕਾ ਕਬਜ਼ ਨਾਸ਼।
ਹੂੰ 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 ਹੂੰ
ਕਿਉਂਕਿ ਕਬਜ਼ ਕਾ ਨਾਸ਼, ਜਿਹੜਾ ਕਬਜ਼ ਦਾ ਨਾਸ਼ ਹੈ ਨਾ ਜੀ, ਇਹ ਬਹੁਤ ਜ਼ਰੂਰੀ ਹੈ।
ਬਿਲਕੁਲ।
ਕਬਜ਼ ਜਿਹੜੀ ਹੈ ਬਹੁਤ ਸਾਰੀ ਬਿਮਾਰੀਆਂ ਦੀ ਪੋਟਲੀ ਹੈ।
ਹੂੰ
ਜਿਵੇਂ ਹੁਣ ਇਹ ਸਾਡਾ ਪ੍ਰੋਡਕਟ ਹੈ ਕਬਜ਼ ਨਾਸ਼, ਇੱਕ ਇਹ ਜ਼ਬਰਦਸਤ ਚੀਜ਼ ਹੈ ਜੀ।
ਜੀ
ਹੁਣ ਇਹਦੇ ਵਿੱਚ ਇਹੋ ਜਿਹੀ ਪਹਿਲਾਂ ਤਾਂ ਕੋਈ ਚੀਜ਼ ਨਹੀਂ ਹੈਗੀ ਜਿਹੜੀ ਮਤਲਬ ਕਿ ਆਪਾਂ ਨੂੰ ਇੰਟੈਸਟਾਈਨ ਨੂੰ ਜਰਾ ਜਿੰਨਾ ਵੀ ਨੁਕਸਾਨ ਕਰਦਾ।
ਜੀ।
ਦੂਸਰੀ ਚੀਜ਼, ਜੇ ਅਸੀਂ ਇਹਦੇ 'ਚ ਇਸਬਗੋਲ ਵੀ ਪਾਉਂਦੇ ਹਾਂ ਤਾਂ ਪਿਓਰ ਪਾਉਂਦੇ ਹਾਂ, ਕਸਟਰ ਆਇਲ ਵੀ ਪਾਉਂਦੇ ਹਾਂ ਤਾਂ ਪਿਓਰ ਪਾਉਂਦੇ ਹਾਂ, ਜਿਹਦੇ ਨਾਲ ਮਤਲਬ ਲੂਜ਼ ਮੋਸ਼ਨ ਲੱਗਣ ਦਾ ਖਤਰਾ ਨਹੀਂ ਰਹਿੰਦਾ।
ਹੂੰ ਜੀ। ਹੂੰ ਜੀ।
ਦੂਜੀ ਗੱਲ, ਇਹ ਜਿਹੜਾ ਕਬਜ਼ਨਾਸ਼ ਪਾਊਡਰ ਹੈ, ਇੱਕ ਤਾਂ ਇਹ ਮਾਮੂਲੀ ਪਾਊਡਰ ਨਹੀਂ ਹੈਗਾ। ਇਹਦੀ ਕੀਮਤ ਜਿਹੜੀ ਆ ਉਹ ਨੌ ਸੌ ਨੱਬੇ ਰੁਪਏ ਆ। ਆਮ ਮਾਰਕੀਟ ਚੋਂ ਨੱਬੇ ਰੁਪਏ ਦਾ, ਸੌ ਰੁਪਏ ਦਾ ਚੂਰਨ ਵਿੱਚ ਉਹ ਫਿਰ ਉਹੀ ਕੁਛ ਦਿੰਦੇ ਆ। ਤੇ ਇਹਦੇ ਵਿੱਚ ਹਰ ਚੀਜ਼ ਮੈਯਰ ਕਰਕੇ ਔਰ ਦਸ ਬਾਈ ਇੱਕ ਦੀ ਰੇਸ਼ੋ 'ਚ, ਜਿਵੇਂ ਦਸ ਕਿਲੋ ਮਟੀਰੀਅਲ ਜਦੋਂ ਅਸੀਂ ਤਿਆਰ ਕਰਦੇ ਆ ਤਾਂ ਉਹਦੇ ਵਿੱਚੋਂ ਅਸਲੀ ਜਿਹੜਾ ਐਕਸਟ੍ਰੈਕਟ ਨਿਕਲਦਾ ਉਹ ਇੱਕ ਕਿਲੋ ਨਿਕਲਦਾ, ਉਹਨੂੰ ਯੂਜ਼ ਕਰਦੇ ਆ। ਫਿਰ ਅਗਲੇ ਨੂੰ ਕਹਿੰਦੇ ਵੀ ਇਹਦਾ ਅੱਧਾ ਚਮਚਾ ਖਾਣਾ, ਅੱਧਾ ਚਮਚ ਰੋਜ਼ ਖਾਣਾ ਰਾਤ ਨੂੰ, ਫਿਰ ਹੌਲੀ ਹੌਲੀ ਇੱਕ ਦਿਨ ਛੱਡ ਕੇ ਖਾਣਾ। ਜਦੋਂ ਇਨਸਾਨ ਚਾਰ ਪੰਜ ਮਹੀਨੇ ਨੂੰ ਖਾ ਲੈਂਦਾ, ਫਿਰ ਉਹ ਆਪੇ ਭੁੱਲ ਜਾਂਦਾ ਵੀ ਮੈਂ ਚੂਰਨ ਵੀ ਖਾਣਾ, ਸਵੇਰੇ ਰੂਟੀਨ ਆਪੇ ਬਣ ਜਾਂਦੀ ਹੈ। ਕਿਉਂਕਿ ਪੇਟ ਜਿਹੜਾ ਸਾਡਾ ਪੇਟ ਤਾਂ ਪੇਟ ਸਾਡੀ ਬਾਡੀ ਉਹ ਇੱਕ ਚੀਜ਼ ਇਸ ਤਰ੍ਹਾਂ ਦੀ ਹੈ ਕਿ ਇਹਨੂੰ ਜਿੱਧਰ ਨੂੰ ਲਾ ਲਓ ਉੱਧਰ ਹੀ। ਜਿਵੇਂ ਹੁਣ ਰੋਜ਼ ਕੈਪ ਉਹ ਚਮਚਾ ਚੂਰਨ ਤੇ ਗਿੱਝ ਗਿਆ, ਕੋਈ ਵੀ ਚੂਰਨ ਖਾਈ ਜਾਂਦਾ ਬੰਦਾ, ਇਸੇ ਤਰ੍ਹਾਂ ਦਾਰੂ ਪੀਣ ਵਾਲਾ ਦਾਰੂ ਤੇ ਗਿੱਝਿਆ ਹੋਇਆ ਤੇ ਦੁੱਧ ਪੀਣ ਵਾਲਾ ਦੁੱਧ ਦੇ ਗਲਾਸ ਤੇ ਗਿੱਝਿਆ ਹੋਇਆ। ਇਸ ਤਰ੍ਹਾਂ ਨਾ ਕਈਆਂ ਨੂੰ ਰੋਟੀ ਖਾਣ ਲੱਗੇ ਪਿਆਜ਼ ਨਾ ਹੋਵੇ ਸਵਾਦ ਨਹੀਂ ਆਉਂਦਾ ਬਿਨਾਂ ਮਤਲਬ। ਤੇ ਮਤਲਬ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਤੇ ਸਾਡੀ ਬਾਡੀ ਗਿਝੀ ਹੁੰਦੀ ਹੈ, ਉਹਨੂੰ ਖਤਮ ਕਰਨ ਲਈ ਸਭ ਤੋਂ ਵਧੀਆ ਪ੍ਰੋਡਕਟ ਬਣਿਆ ਇਹ vaidban ਦਾ ਕਬਜ਼ਨਾਸ਼ ਪਾਊਡਰ। ਔਰ ਇਹਨੂੰ ਲੈ ਕੇ ਹਰ ਇਨਸਾਨ ਜਿਹੜਾ ਹੈਗਾ ਬਹੁਤ ਹੈਪੀ ਆ, ਖੁਸ਼ ਹੈ, ਔਰ ਸਾਨੂੰ ਵੀ ਇਹ ਦੱਸਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਜਿੰਨੇ ਵੀ ਲੋਕੀ ਕਹਿੰਦੇ ਆ ਸਾਨੂੰ ਬਲੋਟਿੰਗ ਹੁੰਦੀ ਆ, ਪੇਟ ਗੈਸ ਆ, ਕਬਜ਼ ਆ, ਸਵੇਰੇ ਉੱਠ ਕੇ ਤੇਜ਼ਾਬ ਦਾ ਕੈਪਸੂਲ ਖਾਂਦੇ ਆ, ਉਹ ਜਿਹੜੀਆਂ ਚੀਜ਼ਾਂ ਨੇ ਨਾ, ਦੇਖੋ ਇਹ ਹੁਣ ਤੇਜ਼ਾਬ ਦੇ ਕੈਪਸੂਲ ਦੀ ਗੱਲ ਆ ਗਈ ਯਾਦ। ਤੇਜ਼ਾਬ ਦਾ ਕੈਪਸੂਲ ਅੱਸੀ ਪਰਸੈਂਟ ਲੋਕ ਖਾਂਦੇ ਆ, ਅੱਸੀ ਪਰਸੈਂਟ ਸਵੇਰੇ ਹੀ। ਨਹੀਂ ਖਾਂਦੇ ਤਾਂ ਪਤਾ ਨਹੀਂ ਉਹਨਾਂ ਦਾ, ਕਹਿੰਦੇ ਜੀ ਕੀ ਬਣੀ ਜਾਂਦਾ ਅੰਦਰ, ਮਤਲਬ ਆਹ ਹਾਲ ਆ। ਔਰ ਉਹ ਇੱਕ ਦਿਨ ਐਸਾ ਇੰਟੈਸਟਾਈਨ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦਾ ਕਿ ਇਨਸਾਨ ਨੂੰ ਸਮਝ ਹੀ ਨਹੀਂ ਆਉਂਦਾ ਕਦੋਂ ਹਸਪਤਾਲ ਪਹੁੰਚ ਜਾਂਦਾ ਬੰਦਾ। ਤਾਂ ਉਹਦੇ ਵਾਸਤੇ ਇਹ ਜਿਹੜਾ ਹੈਗਾ ਪਾਊਡਰ ਹਰ ਹਰ ਚੀਜ਼ ਦੇ ਵਿੱਚ ਫਾਇਦਾ ਕਰਦਾ। ਕਬਜ਼ਨਾਸ਼ ਪਾਊਡਰ ਜਿਹੜਾ ਹੈਗਾ, ਜਿਨ੍ਹਾਂ ਲੋਕਾਂ ਨੂੰ ਮਾੜੀ ਮੋਟੀ ਲੀਵਰ ਦੀ ਸ਼ਿਕਾਇਤ ਵੀ ਆ, ਉਹਦੇ 'ਚ ਵੀ ਇਹ ਕੰਮ ਕਰਦਾ।
ਜੀ ਬਿਲਕੁਲ ਗੋਇਲ ਸਾਹਿਬ, ਜਿਹੜੇ ਤੁਹਾਡੇ ਪ੍ਰੋਡਕਟ ਨੇ, ਜਿਹੜੀਆਂ ਦਵਾਈਆਂ ਨੇ, ਪੂਰੀਆਂ ਸੋਧਨ ਕਰਨ ਤੋਂ ਬਾਅਦ ਮਾਰਕੀਟ ਦੇ ਵਿੱਚ ਲਿਆਂਦੀਆਂ ਜਾਂਦੀਆਂ ਨੇ। ਤੁਹਾਡੇ ਕੋਲ ਵੈਦ ਸਾਹਿਬਾਨ ਦੀ ਟੀਮ ਮੌਜੂਦ ਹੈ, ਤੁਹਾਡੇ ਕੋਲੇ ਪੂਰੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਖਿੜੇ ਮੱਥੇ ਮਿਲਦੇ ਨੇ। ਪੇਸ਼ੈਂਟ ਨੂੰ ਲੱਗਦਾ ਹੀ ਨਹੀਂ ਹੈ ਕਿ ਮੈਂ ਦਵਾਈ ਲੈਣ ਆਇਆ ਜਾਂ ਆਪਣਾ ਹਾਲ ਚਾਲ ਦੱਸਣ ਆਇਆ। ਤਾਂ ਤੁਸੀਂ ਵੀ ਜੇਕਰ ਕਿਸੇ ਵੀ ਸਮੱਸਿਆ ਤੋਂ ਪੀੜਤ ਹੋ ਤਾਂ ਤੁਸੀਂ ਵੀ vardan ayurvedic center ਆ ਸਕਦੇ ਹੋ ਤੇ vaidban ਦੇ ਜਿੰਨੇ ਵੀ ਪ੍ਰੋਡਕਟ ਨੇ ਸਾਰੇ ਸਰਟੀਫਾਈਡ ਨੇ, ਇਹਨਾਂ ਦਾ ਇਸਤੇਮਾਲ ਕਰ ਸਕਦੇ ਹੋ। ਤੇ ਬਾਕੀ ਸਲਾਹ ਵਾਸਤੇ ਤਾਂ ਗੋਇਲ ਸਾਹਿਬ ਹਮੇਸ਼ਾ ਮੌਜੂਦ ਹੀ ਰਹਿੰਦੇ ਨੇ। ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਔਰ ਜਿੰਨੇ ਦਰਸ਼ਕ ਸਾਡੇ ਹੁਣ ਤੱਕ ਪ੍ਰੋਗਰਾਮ ਦੇਖਦੇ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸੋ ਦੋਸਤੋ, ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।